ਦੇਖੋ, ਐਡਾ ਸੋਹਣਾ ਘਰ ਹੈ, ਐਡਾ ਸੋਹਣਾ ਸਭ ਕੁਛ ਉਸੇ ਦਾ ਹੀ ਸੀ, ਹੋਰ ਤਾਂ ਨਹੀਂ ਕਿਸੇ ਨੇ ਲੈਣਾ ਸੀ, ਉਸੇ ਦਾ ਹੀ ਸੀ ਸਾਰਾ ਕੁਛ।
ਹੁਣ ਦੱਸੋ। ਇਹ ਕਿਹੜਾ ਕੱਪੜਾ?
ਬੜੈਣ ਆ ਥੱਲੇ ਵਾਲੀ ਜੀ, ਆਵੇ ਥੱਲੇ ਵਾਲੀ ਬੜੈਣ ਆ, ਸੁੱਤੀ ਆ ਕੱਪੜਾ।
ਇਹੀ ਬਨੈਣ ਪਾਈ ਹੋਈ ਸੀ।
ਉੱਪਰ ਜਾ ਕੇ ਹੁਣ ਮੰਨਦਾ ਉਹ ਮੁੰਡਾ, ਮੰਨਦਾ, ਕਹਿੰਦਾ ਵੀ ਸ਼ਰਟ ਉਹਨੇ ਖਿੱਚੀ ਆ ਤੇ ਬਾਅਦ ਚ ਮੈਂ ਉਹਨੂੰ ਕੋਠੇ ਤੇ ਗਾਂਹ ਖਿੱਚ ਕੇ ਲੈ ਕੇ ਗਿਆ ਕਹਿੰਦਾ, ਤੇ ਬਸ ਉਹਦੇ ਮੈਨੂੰ ਕਹਿੰਦੀ ਸੀ ਉਹਦੇ ਨਾੜ 'ਚ ਟੀਕਾ ਲਾਓ, ਟੀਕਾ ਸਾਥੋਂ ਲੱਗਿਆ ਨਹੀਂ, ਧੌਣ ਮਰੋੜੀ ਆ। ਕਹਿੰਦਾ ਮੈਂ ਉਹ ਪਾਪੀ ਕਿਉਂ ਧੌਣ ਮਰੋੜੀ ਮੇਰੇ ਭਤੀਜੇ ਦੇ ਉਹਨੇ? ਉਹ ਕਹਿੰਦਾ ਤੂੰ ਹਾਂ ਮਣਕਾ ਤੋੜਿਆ।
ਮਣਕਾ ਤੋੜਤਾ ਕਹਿੰਦੇ।
ਉਹ ਕਹਿ ਦਿੰਦਾ ਵੀ ਚੱਲ ਮੈਂ ਤੈਨੂੰ ਦੂਜਾ ਲੈ ਜਾਨਾ, ਇਹਨੂੰ ਬੇਹੋਸ਼ ਆ ਪਿਆ ਰਹਿਣ ਦੇ, ਪਿਆ ਰਹਿਣ ਦਿੰਦੇ, ਉੱਤੇ ਜਦੋਂ ਸੁਰਤ ਆਉਂਦੀ ਸਾਨੂੰ ਫੋਨ ਲਾ ਦਿੰਦਾ, ਧੌਣ ਕਿਉਂ ਮਰੋੜੀ?
ਹੂੰ। ਹਾਂ।
ਬਸ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅੱਛਾ, ਬਹਾਨਾ ਲਾ ਦਿੱਤਾ ਕਿ ਲੁੱਟਣ ਵਾਲੇ ਆਏ ਸੀ ਘਰ ਦੇ ਵਿੱਚ, ਸੋਨਾ ਸਾਨਾ ਲੈ ਗਏ। ਪਰ ਤੁਸੀਂ ਉਹਨੂੰ ਪੁੱਛਿਆ ਕਿ ਫਿਰ ਤੇਰੇ ਗਲੇ ਦੀ ਚੈਨ ਕੀ ਕਰਦੀ ਹੈ?
ਹਾਂ, ਆਖਿਆ ਸੀ, ਕਹਿੰਦੀ ਨਾ ਮੇਰੀ ਚੈਨ ਦਿਸੀ ਨਹੀਂ ਕਿਉਂਕਿ ਮੇਰਾ ਉੱਤੇ ਆ ਚੌਲ ਸੀਗਾ, ਟੋਪ ਸੀ ਉੱਤੇ।
ਟੌਪ। ਹੂੰ।
ਕਹਿੰਦੀ ਮੇਰੀ ਚੈਨ ਤਾਂ ਨਹੀਂ ਮੈਨੂੰ ਦਿਸੀ ਉਹਨਾਂ ਨੂੰ।
ਅੱਛਾ। ਅੱਛਾ, ਫਿਰ ਕਹਿੰਦੀ ਬਾਕੀ ਸਾਰਾ ਲੁੱਟ ਕੇ ਲੈ ਗਏ।
ਬਾਕੀ ਸਾਰਾ ਕਹਿੰਦੀ ਲੈ ਗਏ। ਕਹਿੰਦੀ ਮੰਮੀ ਦੇ ਕਾਂਟੇ ਸੀ, ਮੇਰੇ ਭਰਾ ਦਾ ਸੀ ਕੜਾ ਛਾਪ, ਜਾਣੀ ਕਿ ਜਿੰਨਾ ਸੋਨਾ ਸੀਗਾ ਘਰੇ।
ਮਤਲਬ ਪਲੈਨਿੰਗ ਬਣਾਈ ਸੀ ਪੂਰੀ।
ਹਾਂ, ਪਲੈਨਿੰਗ ਪੂਰੀ, ਵਿੱਚੇ ਪੇਕਿਆਂ ਦੀ ਤੇ ਵਿੱਚੇ ਮਾਂ ਪਿਓ ਦੀ।
ਅੱਛਾ। ਵਿੱਚ ਹੀ ਉਸ ਮੁੰਡੇ ਦੀ।
ਫਿਰ ਉਹਨਾਂ ਦੀ ਉਹ ਆਪਦੀ ਉਹਨਾਂ ਦੀ ਆਏ ਆ ਕਿਉਂ ਉਹ ਬੈਠੇ ਸੀ ਆਉਂਦਿਆਂ ਨੂੰ, ਨੇੜੇ ਨਹੀਂ ਮੇਰੀ ਭੈਣ ਨੂੰ ਹੋਣ ਦਿੱਤਾ।
ਹੂੰ।
ਉਹਨੂੰ ਕਹਿੰਦੇ ਵੀ ਤੁਹਾਡੇ ਫਿੰਗਰ ਪ੍ਰਿੰਟ ਆ ਜਾਣਗੇ ਜੇ ਤੁਸੀਂ ਇਹਨੂੰ ਹੱਥ ਲਾਓਗੇ ਤਾਂ।
ਅੱਛਾ, ਸੱਟਾਂ ਮੁੰਡੇ ਦੇ ਮਾਰ ਦਿੱਤੀਆਂ, ਆਪਣੇ ਉਹਦੇ ਕੋਈ ਸੱਟ ਨਹੀਂ ਸੀ?
ਉਹ ਕਹਿੰਦੀ ਨਾ ਨਾ, ਕੁਛ ਵੀ ਨਹੀਂ ਸੀ, ਉਹ ਤਾਂ ਐਂ ਬੈਠੀ ਸੀ ਵਧੀਆ।
ਪਤਾ ਲੱਗਦਾ ਸੀ ਨਾ ਅੱਖਾਂ 'ਚੋਂ ਕੋਈ ਹੰਝੂ ਹਨਾ, ਪਤਾ ਲੱਗਦਾ ਸੀ ਪਲੈਨਿੰਗ ਆ।
ਨਾ ਨਾ, ਕੁਛ ਵੀ ਨਹੀਂ, ਨਾ ਨਾ, ਕੁਛ ਵੀ ਨਹੀਂ, ਕੁਛ ਵੀ ਨਹੀਂ ਸੀ, ਨਾ ਕੋਈ ਉਹਦੇ ਹੰਝੂ ਸੀ, ਨਾ ਕੁਛ ਵੀ ਨਹੀਂ ਸੀ, ਐਂ ਹੀ ਬੈਠੀ ਸੀ।
ਹੂੰ। ਹੂੰ।
ਹਾਂਜੀ, ਕੁਛ ਵੀ ਨਹੀਂ ਸੀ।
ਸੋ ਬਿਲਕੁਲ ਦੇਖੋ ਤੁਸੀਂ ਉਸ ਘਰ ਦੀਆਂ ਤਸਵੀਰਾਂ। ਇਹ ਉਹ ਕੱਪੜਾ ਹੈ ਜਿਹੜੀ ਭੂਆ ਆਪਣੇ ਹੱਥ ਵਿੱਚ ਲੈ ਕੇ ਦਿਖਾ ਰਹੀ ਹੈ ਰੋ ਰੋ ਕੇ ਕਿ ਸਾਡੇ ਪੁੱਤ ਸਾਡਾ ਕੁਝ ਵੀ ਨਹੀਂ ਰਿਹਾ, ਪਰ ਕਿਸ ਤਰੀਕੇ ਦੇ ਨਾਲ ਪਰਿਵਾਰ ਜਿਹੜਾ ਅੱਜ ਉੱਜੜ ਗਿਆ। ਸੋਹਣਾ ਇੰਨਾ ਸੋਹਣਾ ਆਲੀਸ਼ਾਨ ਘਰ, ਪਰ ਅੱਜ ਤੁਸੀਂ ਸੋਚੋ ਕਿ ਸੁੰਨਾ ਹੋ ਗਿਆ। ਆਲੀਸ਼ਾਨ ਘਰ ਦੇ ਵਿੱਚ ਇਸ ਤਰੀਕੇ ਦਾ ਉਜਾੜਾ ਹੋਇਆ ਕਿ ਅੱਜ ਇਸ ਘਰ ਦੇ ਵਿੱਚ ਉਹਨਾਂ ਬਜ਼ੁਰਗ ਮਾਪਿਆਂ ਤੋਂ ਇਲਾਵਾ ਕੁਝ ਵੀ ਨਹੀਂ। ਆਹੋ ਇਸ ਪੌੜੀ ਚੜ੍ਹ ਕੇ ਪੂਰੀ ਵਾਰਦਾਤ ਕੀਤੀ ਜਾਂਦੀ ਹੈ ਉਸ ਮੁੰਡੇ ਨੂੰ, ਉਸ ਗੱਭਰੂ ਨੌਜਵਾਨ ਪੁੱਤ ਨੂੰ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਰ-ਵਾਰ ਅਸੀਂ ਦੇਖ ਰਹੇ ਹਾਂ। ਇਸੇ ਆਲੀਸ਼ਾਨ ਘਰ ਦੇ ਵਿੱਚ ਇਸ ਪੌੜੀਆਂ ਦੇ ਜ਼ਰੀਏ ਕੋਠੇ ਤੇ ਲਿਜਾ ਕੇ ਬੁਰੀ ਤਰੀਕੇ ਦੇ ਨਾਲ ਮਾਰ ਕੇ ਸੁੱਟਿਆ ਜਾਂਦਾ ਹੈ ਉਸ ਵਿਸ਼ਵਾਸਘਾਤਣ ਪਤਨੀ ਦੇ ਦੁਆਰਾ, ਜਿਸ ਨੇ ਤਾਰ-ਤਾਰ ਕਰ ਦਿੱਤਾ ਇਹ ਸੱਤ ਜਨਮਾਂ ਦਾ ਕਿਹਾ ਜਾਣ ਵਾਲਾ ਰਿਸ਼ਤਾ। ਅੱਜ ਉਹ ਪਰਿਵਾਰ ਰੋ ਰਿਹਾ ਹੈ, ਕੁਰਲਾ ਰਿਹਾ ਹੈ, ਇਨਸਾਫ ਦੇ ਲਈ ਆਪਣੇ ਪੁੱਤ ਨੂੰ ਰੱਖਣਾ ਪੈ ਰਿਹਾ ਹੈ ਮਰੇ ਹੋਏ ਨੂੰ ਇਸ ਤਰੀਕੇ ਨਾਲ ਕਿ ਸਾਡੇ ਪੁੱਤ ਨੂੰ ਇਨਸਾਫ ਮਿਲ ਜੇ, ਕਿਉਂਕਿ ਪੁੱਤ ਤਾਂ ਅੱਜ ਮਿੱਟੀ ਬਣ ਗਿਆ ਹੈ। ਹੁਣ ਦੱਸੋ।
ਦੇਖੋ, ਐਡਾ ਸੋਹਣਾ ਘਰ ਹੈ, ਐਡਾ ਸੋਹਣਾ ਸਭ ਕੁਛ ਉਸੇ ਦਾ ਹੀ ਸੀ, ਹੋਰ ਤਾਂ ਨਹੀਂ ਕਿਸੇ ਨੇ ਲੈਣਾ ਸੀ, ਉਸੇ ਦਾ ਹੀ ਸੀ ਸਾਰਾ ਕੁਛ।
ਇਹ ਕਿਹੜਾ ਕੱਪੜਾ?
ਬੜੈਣ ਆ ਥੱਲੇ ਵਾਲੀ ਜੀ, ਆਵੇ ਥੱਲੇ ਵਾਲੀ ਬੜੈਣ ਆ, ਸੁੱਤੀ ਆ ਕੱਪੜਾ।
ਇਹੀ ਬਨੈਣ ਪਾਈ ਹੋਈ ਸੀ।
ਉੱਪਰ ਜਾ ਕੇ ਹੁਣ ਮੰਨਦਾ ਉਹ ਮੁੰਡਾ ਮੰਨਦਾ, ਕਹਿੰਦਾ ਵੀ ਸ਼ਰਟ ਉਹਨੇ ਖਿੱਚੀ ਆ ਤੇ ਬਾਅਦ ਚ ਮੈਂ ਉਹਨੂੰ ਕੋਠੇ ਤੇ ਗਾਂਹ ਖਿੱਚ ਕੇ ਲੈ ਕੇ ਗਿਆ ਕਹਿੰਦਾ, ਤੇ ਬਸ ਉਹਦੇ ਮੈਨੂੰ ਕਹਿੰਦੀ ਸੀ ਉਹਦੇ ਨਾੜ 'ਚ ਟੀਕਾ ਲਾਓ, ਟੀਕਾ ਸਾਥੋਂ ਲੱਗਿਆ ਨਹੀਂ, ਉਹਦੀ ਧੌਣ ਮਰੋੜੀ ਆ। ਕਹਿੰਦਾ ਮੈਂ ਉਹ ਪਾਪੀ ਕਿਉਂ ਧੌਣ ਮਰੋੜੀ ਮੇਰੇ ਭਤੀਜੇ ਦੇ ਉਹਨੇ? ਉਹ ਕਹਿੰਦਾ ਤੂੰ ਹਾਂ ਮਣਕਾ ਤੋੜਿਆ।
ਮਣਕਾ ਤੋੜਤਾ ਕਹਿੰਦੇ।
ਉਹ ਕਹਿ ਦਿੰਦਾ ਵੀ ਚੱਲ ਮੈਂ ਤੈਨੂੰ ਦੂਜਾ ਲੈ ਜਾਣਾ, ਇਹਨੂੰ ਬੇਹੋਸ਼ ਆ ਪਿਆ ਰਹਿਣ ਦੇ, ਪਿਆ ਰਹਿਣ ਦਿੰਦੇ, ਉੱਤੇ ਜਦੋਂ ਸੁਰਤ ਆਉਂਦੀ ਸਾਨੂੰ ਫੋਨ ਲਾ ਦਿੰਦਾ, ਧੌਣ ਕਿਉਂ ਮਰੋੜੀ?
ਹੂੰ ਹਾਂ।
ਬਸ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅੱਛਾ, ਬਹਾਨਾ ਲਾ ਦਿੱਤਾ ਕਿ ਲੁੱਟਣ ਵਾਲੇ ਆਏ ਸੀ ਘਰ ਦੇ ਵਿੱਚ, ਸੋਨਾ ਸਾਨਾ ਲੈ ਗਏ। ਪਰ ਤੁਸੀਂ ਉਹਨੂੰ ਪੁੱਛਿਆ ਕਿ ਫਿਰ ਤੇਰੇ ਗਲੇ ਦੀ ਚੈਨ ਕੀ ਕਰਦੀ ਹੈ?
ਹਾਂ, ਆਖਿਆ ਸੀ, ਕਹਿੰਦੀ ਨਾ ਮੇਰੀ ਚੈਨ ਦਿਸੀ ਨਹੀਂ ਕਿਉਂਕਿ ਮੇਰਾ ਉੱਤੇ ਆ ਸ਼ੋਲ ਸੀਗਾ, ਟੋਪ ਸੀ ਉੱਤੇ।
ਟੌਪ। ਹੂੰ।
ਕਹਿੰਦੀ ਮੇਰੀ ਚੈਨ ਤਾਂ ਨਹੀਂ ਮੈਨੂੰ ਦਿਸੀ ਉਹਨਾਂ ਨੂੰ।
ਅੱਛਾ। ਅੱਛਾ, ਫਿਰ ਕਹਿੰਦੀ ਬਾਕੀ ਸਾਰਾ ਲੁੱਟ ਕੇ ਲੈ ਗਏ।
ਬਾਕੀ ਸਾਰਾ ਕਹਿੰਦੀ ਲੈ ਗਏ। ਕਹਿੰਦੀ ਮੰਮੀ ਦੇ ਕਾਂਟੇ ਸੀ, ਮੇਰੇ ਭਰਾ ਦਾ ਸੀ ਕੜਾ ਛਾਪ, ਜਾਣੀ ਕਿ ਜਿੰਨਾ ਸੋਨਾ ਸੀਗਾ ਘਰੇ।
ਮਤਲਬ ਪਲੈਨਿੰਗ ਬਣਾਈ ਸੀ ਪੂਰੀ।
ਹਾਂ, ਪਲੈਨਿੰਗ ਪੂਰੀ, ਵਿੱਚੇ ਪੇਕਿਆਂ ਦੀ ਤੇ ਵਿੱਚੇ ਮਾਂ ਪਿਓ ਦੀ।
ਅੱਛਾ, ਵਿੱਚ ਹੀ ਉਸ ਮੁੰਡੇ ਦੀ।
ਫਿਰ ਉਹਨਾਂ ਦੀ ਉਹ ਆਪਦੀ ਉਹਨਾਂ ਦੀ ਆਏ ਆ ਕਿਉਂ ਉਹ ਬੈਠੇ ਸੀ ਆਉਂਦਿਆਂ ਨੂੰ, ਨੇੜੇ ਨਹੀਂ ਮੇਰੀ ਭੈਣ ਨੂੰ ਹੋਣ ਦਿੱਤਾ।
ਹੂੰ।
ਉਹਨੂੰ ਕਹਿੰਦੇ ਵੀ ਤੁਹਾਡੇ ਫਿੰਗਰ ਪ੍ਰਿੰਟ ਆ ਜਾਣਗੇ ਜੇ ਤੁਸੀਂ ਇਹਨੂੰ ਹੱਥ ਲਾਓਗੇ ਤਾਂ।
ਅੱਛਾ, ਸੱਟਾਂ ਮੁੰਡੇ ਦੇ ਮਾਰ ਦਿੱਤੀਆਂ, ਆਪਣੇ ਉਹਦੇ ਕੋਈ ਸੱਟ ਨਹੀਂ ਸੀ?
ਉਹ ਕਹਿੰਦੀ ਨਾ ਨਾ, ਕੁਛ ਵੀ ਨਹੀਂ ਸੀ, ਉਹ ਤਾਂ ਐਂ ਬੈਠੀ ਸੀ ਵਧੀਆ।
ਪਤਾ ਲੱਗਦਾ ਸੀ ਨਾ ਅੱਖਾਂ 'ਚੋਂ ਕੋਈ ਹੰਝੂ ਹੈ ਨਾ, ਪਤਾ ਲੱਗਦਾ ਸੀ ਪਲੈਨਿੰਗ ਆ।
ਨਾ ਨਾ, ਕੁਛ ਵੀ ਨਹੀਂ, ਨਾ ਨਾ, ਕੁਛ ਵੀ ਨਹੀਂ, ਕੁਛ ਵੀ ਨਹੀਂ ਸੀ, ਨਾ ਕੋਈ ਉਹਦੇ ਹੰਝੂ ਸੀ, ਨਾ ਕੁਛ ਵੀ ਨਹੀਂ ਸੀ, ਐਂ ਹੀ ਬੈਠੀ ਸੀ।
ਹੂੰ ਹੂੰ। ਸੋ ਬਿਲਕੁਲ ਦੇਖੋ ਤੁਸੀਂ ਉਸ ਘਰ ਦੀਆਂ ਤਸਵੀਰਾਂ।
ਹਾਂਜੀ, ਕੁਛ ਵੀ ਨਹੀਂ ਸੀ।
ਇਹ ਉਹ ਕੱਪੜਾ ਹੈ ਜਿਹੜੀ ਭੂਆ ਆਪਣੇ ਹੱਥ ਵਿੱਚ ਲੈ ਕੇ ਦਿਖਾ ਰਹੀ ਹੈ ਰੋ ਰੋ ਕੇ ਕਿ ਸਾਡੇ ਪੁੱਤ ਸਾਡਾ ਕੁਝ ਵੀ ਨਹੀਂ ਰਿਹਾ, ਪਰ ਕਿਸ ਤਰੀਕੇ ਦੇ ਨਾਲ ਪਰਿਵਾਰ ਜਿਹੜਾ ਅੱਜ ਉੱਜੜ ਗਿਆ। ਸੋਹਣਾ ਇੰਨਾ ਸੋਹਣਾ ਆਲੀਸ਼ਾਨ ਘਰ, ਪਰ ਅੱਜ ਤੁਸੀਂ ਸੋਚੋ ਕਿ ਸੁੰਨਾ ਹੋ ਗਿਆ। ਆਲੀਸ਼ਾਨ ਘਰ ਦੇ ਵਿੱਚ ਇਸ ਤਰੀਕੇ ਦਾ ਉਜਾੜਾ ਹੋਇਆ ਕਿ ਅੱਜ ਇਸ ਘਰ ਦੇ ਵਿੱਚ ਉਹਨਾਂ ਬਜ਼ੁਰਗ ਮਾਪਿਆਂ ਤੋਂ ਇਲਾਵਾ ਕੁਝ ਵੀ ਨਹੀਂ। ਆਹੋ ਇਸ ਪੌੜੀ ਚੜ੍ਹ ਕੇ ਪੂਰੀ ਵਾਰਦਾਤ ਕੀਤੀ ਜਾਂਦੀ ਹੈ। ਉਸ ਮੁੰਡੇ ਨੂੰ, ਉਸ ਗੱਭਰੂ ਨੌਜਵਾਨ ਪੁੱਤ ਨੂੰ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਰ-ਵਾਰ ਅਸੀਂ ਦੇਖ ਰਹੇ ਹਾਂ, ਇਸੇ ਆਲੀਸ਼ਾਨ ਘਰ ਦੇ ਵਿੱਚ ਇਸ ਪੌੜੀਆਂ ਦੇ ਜ਼ਰੀਏ ਕੋਠੇ ਤੇ ਲਿਜਾ ਕੇ ਬੁਰੀ ਤਰੀਕੇ ਦੇ ਨਾਲ ਮਾਰ ਕੇ ਸੁੱਟਿਆ ਜਾਂਦਾ ਹੈ ਉਸ ਵਿਸ਼ਵਾਸਘਾਤਣ ਪਤਨੀ ਦੇ ਦੁਆਰਾ, ਜਿਸ ਨੇ ਤਾਰ-ਤਾਰ ਕਰ ਦਿੱਤਾ ਇਹ ਸੱਤ ਜਨਮਾਂ ਦਾ ਕਿਹਾ ਜਾਣ ਵਾਲਾ ਰਿਸ਼ਤਾ। ਅੱਜ ਉਹ ਪਰਿਵਾਰ ਰੋ ਰਿਹਾ ਹੈ, ਕੁਰਲਾ ਰਿਹਾ ਹੈ, ਇਨਸਾਫ ਦੇ ਲਈ ਆਪਣੇ ਪੁੱਤ ਨੂੰ ਰੱਖਣਾ ਪੈ ਰਿਹਾ ਹੈ ਮਰੇ ਹੋਏ ਨੂੰ ਇਸ ਤਰੀਕੇ ਨਾਲ ਕਿ ਸਾਡੇ ਪੁੱਤ ਨੂੰ ਇਨਸਾਫ ਮਿਲ ਜੇ, ਕਿਉਂਕਿ ਪੁੱਤ ਤਾਂ ਅੱਜ ਮਿੱਟੀ ਬਣ ਗਿਆ।